ਇਹ ਟਰੈਕਟਰ ਨਹੀਂ, ਇਹ ਜਮਦੂਤ ਦਾ ਝੋਟਾ ਹੈ। ਆਮ ਤੌਰ ਤੇ ਟਰੈਕਟਰ ਦੇ ਟਾਇਰ ਇੰਨੇ ਮੋਟੇ ਨਹੀਂ ਹੁੰਦੇ, ਇੰਨੇ ਚੌੜੇ ਨਹੀਂ ਹੁੰਦੇ, ਪਰ ਇਹ ਟਰੈਕਟਰ ਸਪੈਸ਼ਲ ਤਿਆਰ ਕਰਵਾਇਆ ਗਿਆ।
ਇਹਦਾ ਮੁਕੱਦਰ ਹੀ ਆ, ਜਿੱਥੇ ਜਾਂਦਾ ਪੂਰੀ ਪਾ ਕੇ ਹੀ ਆਉਂਦਾ।
ਹੁਣ ਫਿਰ ਕੀ ਲੱਗਦਾ, ਖਿੱਚ ਦੋਗੇ ਬੈਰੀਕੇਡ, ਲੈ ਜੂ ਸਾਰਾ ਇਹ?
ਹਾਂ ਹਾਂ, ਸਭ ਕੁਝ ਖਿੱਚ ਕੇ ਜਾਵਾਂਗੇ, ਮਾੜਾ ਜਿਹਾ ਇਸ਼ਾਰਾ ਕਰਨ ਸਾਡੇ ਆ- ਆਗੂ। ਇਹ ਤਾਂ ਸਾਨੂੰ ਬਹੁਤ ਮਾਣ ਆ, ਲੋਹਾ ਤਾਂ ਸਾਨੂੰ ਇਹ ਵਰ ਦਿੰਦਾ। ਕਿਤੇ ਵੀ ਅਸੀਂ ਟੂਰਨਾਮੈਂਟਾਂ ਤੇ ਵੀ ਜਾਂਦੇ ਰਹੇ ਹਾਂ, ਪਹਿਲਾਂ ਟੋਚਨ ਮੁਕਾਬਲੇ ਵੀ ਕਰਦੇ ਰਹੇ ਹਾਂ, ਜਿੱਤ ਪ੍ਰਾਪਤ ਕਰਦਾ ਰਿਹਾ।
ਤਾਂ shambhu border ਦੇ ਉੱਪਰ ਮੌਜੂਦ ਆ, ਜਿੱਥੇ ਇੱਕ ਪਾਸੇ ਕਿਸਾਨਾਂ ਨੂੰ ਰੋਕਣ ਦੇ ਲਈ ਹਰ ਹੀਲਾ ਵਰਤਿਆ ਜਾ ਰਿਹਾ ਸਰਕਾਰਾਂ ਦੇ ਵੱਲੋਂ, ਪਰ ਤੁਸੀਂ ਠੀਕ ਮੇਰੇ ਪਿੱਛੇ ਦੇਖ ਸਕਦੇ ਹੋ ਆ ਟਰੈਕਟਰ, ਇਹ ਟਰੈਕਟਰ ਨਹੀਂ, ਇਹ ਜਮਦੂਤ ਦਾ ਝੋਟਾ ਹੈ। ਤੁਸੀਂ ਦੇਖ ਸਕਦੇ ਹੋ ਟਾਇਰ ਕਿਸ ਪ੍ਰਕਾਰ ਦੇ ਨੇ ਇਸ ਦੇ। ਆਮ ਤੌਰ ਤੇ ਟਰੈਕਟਰ ਦੇ ਟਾਇਰ ਇੰਨੇ ਮੋਟੇ ਨਹੀਂ ਹੁੰਦੇ, ਇੰਨੇ ਚੌੜੇ ਨਹੀਂ ਹੁੰਦੇ, ਪਰ ਇਹ ਟਰੈਕਟਰ ਸਪੈਸ਼ਲ ਤਿਆਰ ਕਰਵਾਇਆ ਗਿਆ। ਤੁਸੀਂ ਦੇਖ ਸਕਦੇ ਹੋ ਹਿੰਦੁਸਤਾਨ ਟਰੈਕਟਰ ਦੇਖ ਸਕਦੇ ਹੋ ਤੇ ਆਸੇ-ਪਾਸੇ ਸ਼ੀਸ਼ਿਆਂ ਦੇ ਨਾਲ ਪੂਰਾ ਸ਼ੀਲਡ ਕਰਾ ਦਿੱਤਾ ਗਿਆ। ਤੇ ਇਹ ਜਿਹੜਾ ਟਰੈਕਟਰ ਮੋਡੀਫਾਈ ਕਰਵਾਇਆ ਬਾਈ ਉਹਨਾਂ ਨੇ, ਇਹ ਪਿਛਲੇ ਮੋਰਚੇ ਦੇ ਵਿੱਚ ਵੀ ਸੀ, ਤਾਂ ਪਿੱਛੋਂ ਵੀ ਜਿਹੜਾ ਪੂਰਾ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਦਾ ਸ਼ੀਲਡ ਲਗਾਈ ਗਈ ਆ। ਮੈਂ ਕਹੂੰਗਾ ਕਿ ਇੱਕ ਵਾਰ ਆਹ ਟਾਇਰ ਜ਼ਰੂਰ ਦਿਖਾਏ ਜਾਣ। ਆਹ ਪਿਛਲਾ ਟਾਇਰ ਦਾ ਸਾਈਜ਼ ਦੇਖ ਸਕਦੇ, ਮੂਹਰਲੇ ਟਾਇਰ ਦੇਖੋ ਤੁਸੀਂ ਕਿਸ ਪ੍ਰਕਾਰ ਚੌੜਾ ਜਿਹੜਾ ਇਹ ਟਰੈਕਟਰ ਬਣਾਇਆ ਗਿਆ। ਤੇ ਬਾਈ ਕਹਿੰਦੇ ਜਦੋਂ ਇਹ ਚੱਲਦਾ, ਪਰ ਇਹਦੇ ਮੂਹਰੇ ਤਾਂ ਕੁਛ ਨਹੀਂ, ਕੁਛ ਨਹੀਂ ਅੜੂ ਇਹਦੇ ਮੂਹਰੇ। ਜੇ ਇੱਕ ਵਾਰ ਇਹ ਲੈ ਗਏ, ਮੈਂ ਕਹੂੰਗਾ ਕਿ ਇੱਕ ਵਾਰ ਮੂਹਰੋਂ ਵੀ ਦਿਖਾ ਦਿੱਤਾ ਜਾਵੇ ਕਿ ਕਿਵੇਂ ਜਿਹੜਾ ਟਰੈਕਟਰ ਬਣਾਇਆ ਗਿਆ ਬਾਈ ਹੋਣਾ ਦੇ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਹਿੰਦੁਸਤਾਨ ਟਰੈਕਟਰ ਨੂੰ ਤਿਆਰ ਕੀਤਾ ਗਿਆ ਖਾਸ ਤੌਰ ਦੇ ਉੱਪਰ ਜਿਹੜਾ ਮੋਰਚੇ ਦੇ ਵਿੱਚ ਜਾਣ ਦੇ ਲਈ। ਤਾਂ ਪਿਛਲੇ ਜਿਹੜਾ ਮੋਰਚੇ ਦੇ ਵਿੱਚ ਵੀ ਸੀ, ਪਿਛਲੇ ਮੋਰਚੇ ਦੇ ਵਿੱਚ ਵੀ ਸੀ ਇਹ, ਤੇ ਇਸ ਵਾਰ ਵੀ ਜਿਹੜਾ ਜਾਣ ਨੂੰ ਤਿਆਰ ਆ। ਬਾਈ ਹੋਣਾ ਨਾਲ ਗੱਲਬਾਤ ਵੀ ਕਰਾਂਗੇ ਜਿਨ੍ਹਾਂ ਨੇ ਇਹ ਟਰੈਕਟਰ ਮੋਡੀਫਾਈ ਕਰਾਇਆ। ਮੈਂ ਕਹੂੰਗਾ ਕਿ ਬਾਈ ਹੋਣਾ ਨਾਲ ਗੱਲਬਾਤ ਜ਼ਰੂਰ ਕਰਾਂਗੇ ਕਿ ਮੋਡੀਫਾਈ ਕਿੱਥੋਂ ਕਰਵਾਇਆ। ਬਾਈ ਪਹਿਲਾਂ ਤਾਂ ਜਿਹੜਾ ਇਹ ਟਰੈਕਟਰ ਮੋਡੀਫਾਈ ਕਿੱਥੋਂ ਕਰਾਇਆ ਬਾਈ?
ਇਹ ਤਾਂ ਅਸੀਂ ਆਪ ਹੀ ਕੀਤਾ ਘਰੇ ਹੀ।
ਅੱਛਾ ਜੀ, ਮੈਂ ਕਿਹਾ ਇਹ ਟਰੈਕਟਰ ਨਹੀਂ ਜਮਦੂਤ ਦਾ ਝੋਟਾ ਹੀ ਹੈ ਤਾਂ।
ਬਸ ਕੁਛ ਕਹਿ ਲਓ, ਇਹ
ਹੂੰ ਹੂੰ
ਸਾਡਾ ਤਾਂ ਟਰੈਕਟਰ ਹੀ ਆ, ਤੁਸੀਂ ਜੋ ਮਰਜ਼ੀ ਕਹਿ ਲਓ।
ਨਹੀਂ ਮਾ ਟਾਇਰ ਟੂਰ ਜਿਸ ਹਿਸਾਬ ਨਾਲ ਲਾਏ ਨੇ ਇੰਨੇ ਚੌੜੇ ਚੌੜੇ ਮੋਟੇ, ਇਹਦੇ ਮੂਹਰੇ ਤਾਂ ਨਹੀਂ ਕੁਛ ਅੜਨਾ ਬੈਰੀਕੇਡ?
ਨਹੀਂ, ਕੁਛ ਨਹੀਂ ਅੜਦਾ, ਅਸੀਂ ਤਾਂ ਬਥੇਰੇ ਥਾਂ ਜੋ ਲਿਆ ਇਹ, ਜਿੱਥੇ ਅੜਾ ਦੇਈਦਾ।
ਅੱਛਾ,
ਬਾਕੀ ਇਹ ਮੁਕੱਦਰ ਹੁੰਦਾ, ਇਹਦਾ ਮੁਕੱਦਰ ਹੀ ਆ, ਜਿੱਥੇ ਜਾਂਦਾ ਪੂਰੀ ਪਾ ਕੇ ਹੀ ਆਉਂਦਾ।
ਜਿੱਥੇ ਜਾਂਦਾ ਫਿਰ ਧੱਕ ਪਾ ਕੇ ਆਉਂਦਾ ਹੈ।
ਹਾਂ, ਜਿੱਤ ਜਿੱਤ ਪ੍ਰਾਪਤ ਕਰਦਾ।
ਪਿਛਲੇ ਮੋਰਚੇ 'ਚ ਵੀ ਸੀ,
ਪਿਛਲੇ ਮੋਰਚੇ ਵੀ ਜੀ, ਉੱਥੇ ਵੀ ਇਹੀ ਲਿਆ ਸੀ।
ਹੁਣ ਫਿਰ ਕੀ ਲੱਗਦਾ, ਖਿੱਚ ਦੋਗੇ ਬੈਰੀਕੇਡ, ਲੈ ਜੂ ਸਾਰਾ ਇਹ?
ਹਾਂ ਹਾਂ, ਸਭ ਕੁਝ ਖਿੱਚ ਕੇ ਜਾਵਾਂਗੇ, ਮਾੜਾ ਜਿਹਾ ਇਸ਼ਾਰਾ ਕਰਨ ਸਾਡੇ ਆ- ਆਗੂ। ਕੱਲ੍ਹ ਦੇ ਖਿੱਚੀ ਜਾਂਦੇ ਆ, ਫਿਰ ਚੱਕਾਂਗੇ ਫੱਟੇ।
ਮੈਂ ਕਹੂੰਗਾ ਜਸ਼ਨ ਨਾਲ ਨਾਲ ਟਰੈਕਟਰ ਵੀ ਦਿਖਾਇਆ ਜਾਵੇ, ਜਿਸ ਹਿਸਾਬ ਨਾਲ ਅਸੀਂ ਗੱਲਾਂ ਬਾਤਾਂ ਵੀ। ਬਾਈ ਮੈਂ ਪੁੱਛਦਾ ਸੀ, ਮੈਂ ਕਿਹਾ ਆਸੇ-ਪਾਸੇ ਸ਼ੀਸ਼ਾ ਜਿਹੜਾ ਲਵਾਇਆ ਗਿਆ, ਨਾਲੇ ਇਹਨਾਂ ਅਥਰੂ ਗੈਸ ਦੇ ਗੋਲਿਆਂ ਦਾ ਕੋਈ ਅਸਰ ਨਹੀਂ, ਪਿੱਛੇ ਵੀ ਕੋਈ ਅਸਰ ਨਹੀਂ?
ਹੂੰ, ਨਹੀਂ, ਪਿੱਛੇ ਕੱਲ੍ਹ ਭੰਨਤਾ ਸਾਡਾ ਸ਼ੀਸ਼ਾ, ਇਹਨਾਂ ਨੇ ਮਾਰਿਆ ਗੋਲਾ। ਹੂੰ, ਗੋਲੀ ਚਲਾਤੀ ਨਾ ਕੱਲ੍ਹ ਇਹਨਾਂ ਨੇ।
ਪਲਾਸਟਿਕ ਦੀਆਂ ਗੋਲੀਆਂ ਬਹੁਤ ਚੱਲੀਆਂ ਨੇ ਵੱਡੀਆਂ ਵੱਡੀਆਂ।
ਹਾਂ, ਉਹਦੇ ਨਾਲ ਸਾਡੇ ਆ ਭੰਨਤਾ ਸ਼ੀਸ਼ਾ। ਸਾਡੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਪ੍ਰਧਾਨ ਆ ਸਾਡੇ ਸੂਬ
ਹੂੰ
ਇਹਨਾਂ ਦੇ ਵੀ ਕੱਚ ਕੁੱਚ ਵੱਜ ਗਿਆ ਕੱਲ।
ਪਰ ਜੇ ਹੂੰ ਇਹ ਹੈ ਕਿ ਅਥਰੂ ਗੈਸ ਨਾਲੋਂ ਵੀ ਬਚਾ ਰਹਿੰਦਾ ਉਹਨਾਂ ਨੇ।
ਹਾਂ, ਫਰਕ ਤਾਂ ਪੈਂਦਾ, ਬਹੁਤ ਫਰਕ ਪੈਂਦਾ। ਬਾਕੀ ਪਾਣੀ ਪੂਣੀ ਦਾ, ਵਿਛਾੜਾਂ ਵਿਛੂੜਾਂ ਤੋਂ ਬਚ, ਸਾਰੀ ਕਾਹੇ ਦੀ ਬਚਤ ਹੈ, ਸੇਫ ਰਹੀਦਾ।
ਜਾਣ ਦਾ ਤਾਂ ਇਹਦੇ ਟਾਇਰਾਂ ਦੀ ਪਤਾ ਲੱਗਦਾ ਹੈਗਾ।
ਹਾਂ, ਉਵੇਂ ਤਾਂ ਜਿੱਥੋਂ ਦੀ ਆਵਾਂ ਵੱਡੇ ਟਾਇਰਾਂ ਦਾ ਕਰਕੇ ਉੱਚੇ ਨੀਵੇਂ ਥਾਂ ਜਿਵੇਂ ਮਰਜ਼ੀ ਨਿਕਾਲ ਲਈਏ, ਫੁੱਟਪਾਥ ਟਪਾ ਲਈਏ। ਛੋਟੇ ਟਾਇਰਾਂ ਨਾਲ ਫਿਰ ਟੱਪਦਾ ਨਹੀਂਗਾ, ਫਿਰ ਉਹ ਸਪਿੰਡਲ ਸਪੁੰਡਲ ਟੁੱਟਣ ਦਾ ਖਤਰਾ। ਹੁਣ ਤਾਂ ਇਹਨੂੰ ਭਲਾ ਸਿੱਧੇ ਹੀ ਸੜਕ ਤੇ ਪਹਾੜ ਤੇ ਚੜਾ ਦਈਏ, ਸਿੱਧਾ ਹੀ ਚੜ ਜੂ,
ਅੱਛਾ, ਆਹ ਬੈਰੀਕੇਡ ਜੇ ਟੱਪ ਜੂ ਸਾਰੇ।
ਟੱਪ ਜੂਗਾ ਆਰਾਮ ਨਾਲ।
ਜਿਹੜੀਆਂ ਕਿੱਲਾਂ ਕੁੱਲਾਂ ਲਾਈਆਂ ਫਿਰ ਇਹ
ਕਿੱਲਾਂ ਅਸੀਂ ਘਣ ਹੈਗੇ ਸਾਡੇ ਕੋਲੇ, ਪਹਿਲਾਂ ਕਿੱਲਾਂ ਮੋੜਾਂਗੇ, ਫਿਰ ਉੱਤੇ ਸਾਡੇ ਕੋਲੇ ਟਿੱਪਰ ਭਰੇ ਮਿੱਟੀ ਦੇ, ਉਹ
ਕਹਿੰਦੇ ਮੂਹਰੇ ਤਿੰਨ ਟਰੈਕਟਰ ਲਾਏ ਪਏ ਨੇ police ਨੇ ਤੇ ਉਹ ਤਿੰਨੇ ਟਰੈਕਟਰਾਂ ਦੇ ਟਾਇਰ ਪਾੜਤੇ।
ਉਹ ਟਾਇਰ ਪਾ ਗੋਲੀ ਗੋਲੀ ਚਲਾਤੀ ਨਾ, ਉਹ ਤਾਂ ਇਹ ਨੱਕ ਕਰਦੇ ਆ। ਇਹ ਸਰਕਾਰ ਥੋੜੋ ਆ, ਇਹ ਇਹ ਬੁੱਚੜ ਸਰਕਾਰ ਆ। ਗੋਲੀ ਚਲਾਉਣ ਦਾ ਤਾਂ ਕੋਈ ਹੁਕਮ ਜਨਤਾ, ਅਸੀਂ ਆਪਦਾ ਹੱਕ ਲੈਣ ਆਏ ਆ। ਅਸੀਂ ਕਿਹੜਾ ਕੋਈ ਇਹਨਾਂ ਦੇ ਕੋਈ ਅਸੀਂ ਬਾਹਰਲੇ ਦੇਸ਼ ਦੇ ਤਾਂ ਹੈ ਨਹੀਂਗੇ, ਇੰਡੀਆ ਦੇ ਆ ਅਸੀਂ, ਕਿਸਾਨ ਆ, ਆਪਦਾ ਹੱਕ ਲੈਣ ਆਏ ਆ। ਅਸੀਂ ਕੋਈ ਪਾਕਿਸਤਾਨ ਚੋਂ ਤਾਂ ਆਏ ਨਹੀਂਗੇ ਵੀ ਜਿਹੜੇ ਸਾਡੇ ਨਾਲ ਇਹਦਾ ਤਸ਼ੱਦਦ ਕਰਦੇ ਆ ਇਹ।
ਜਿਵੇਂ ਤਾੜ ਤਾੜ ਹੋ ਰਹੀ ਹੈ, ਦੇਖ ਸਕਦੇ ਹੋ ਹਰੇਕ ਘੱਟੋ ਘੱਟ ਤਿੰਨ ਚਾਰ ਸੌ ਅੱਜ ਫੇਰ ਨੌਜਵਾਨ ਜ਼ਖਮੀ ਹੋ ਗਿਆ।
ਜ਼ਖਮੀ ਤਾਂ ਇਉਂ ਵੀ ਹੁਣ ਉਹੀ ਗੱਲ ਉੱਥੇ ਹੀ ਆ ਗਈ ਨਾ, ਬੁੱਚੜ ਸਰਕਾਰ ਆ ਇਹ, ਹੱਕ ਮੰਗਣ ਆਇਆਂ ਨੂੰ ਕੁੱਟਦੇ ਆ। ਤੇ ਪਰ ਜ਼ਖਮੀ ਕਰ ਲੈਣ, ਕੁਛ ਕਰ ਲੈਣ, ਪਰ ਪਿੱਛੇ ਤਾਂ ਹਟਦੇ ਨਹੀਂਗੇ। ਜਾਵਾਂਗੇ, ਜਾ ਕੇ ਰਵਾਂਗੇ, ਹੱਕ ਲੈ ਕੇ ਰਵਾਂਗੇ।
ਆ ਜਾ ਕੇ ਰਹੋਗੇ delhi?
ਦਿੱਲੀੋਂ ਵੀ ਐ ਨਹੀਂ ਮੁੜਦੇ ਵੀ ਮੁੜ ਆਵਾਂਗੇ, ਭਲਾ ਸਾਲਾਂ ਬੱਧੀ ਬਹਿਣਾ ਪੈ ਜੂ।
ਇਹ ਟਰੈਕਟਰ ਤੋੜੂ ਫੇਰ ਸਾਰੇ ਨਾਕੇ ਹੈ।
ਹਾਂ, ਤੋੜੂਗਾ, ਮਹਾਰਾਜ ਦੀ ਕਿਰਪਾ, ਮਹਾਰਾਜ ਵਸਦਾ।
ਕਹਿੰਦੇ ਹੁੰਦਾ ਕਹਿੰਦੇ ਲੋਹਾ ਲੋਹਾ ਬਹੁਤ ਭਾਗਾਂ ਵਾਲਾ ਹੁੰਦਾ ਕੋਈ ਲੋਹਾ।
ਹਾਂ, ਲੋਹੇ ਤੇ ਸਾਨੂੰ ਬਹੁਤ ਮਾਣ ਆ, ਲੋਹਾ ਤਾਂ ਸਾਨੂੰ ਇਹ ਵਰ ਦਿੰਦਾ। ਕਿਤੇ ਵੀ ਅਸੀਂ ਟੂਰਨਾਮੈਂਟਾਂ ਤੇ ਵੀ ਜਾਂਦੇ ਰਹੇ ਹਾਂ, ਪਹਿਲਾਂ ਟੋਚਨ ਮੁਕਾਬਲੇ ਵੀ ਕਰਦੇ ਰਹੇ ਹਾਂ, ਜਿੱਤ ਪ੍ਰਾਪਤ ਕਰਦਾ ਰਿਹਾ ਤੇ ਅੱਗੇ ਵੀ delhi ਦੀ ਜਿੱਤ ਪ੍ਰਾਪਤ ਕਰਕੇ ਇਸੇ ਤੇ ਮੁੜੇ ਆ ਤੇ ਹੁਣ ਵੀ ਕਰਾਂਗੇ ਪੱਕਾ।
ਤਾਂ ਤੁਸੀਂ ਦੇਖ ਸਕਦੇ ਹੋ ਬਾਈ ਹੋਣਾ ਦਾ ਜਿਹੜਾ ਆ ਟਰੈਕਟਰ ਤਿਆਰ ਕਰਵਾਇਆ। ਬਿਲਕੁਲ ਬਾਈ ਕਹਿੰਦੇ ਕੋਈ ਵੀ ਬੈਰੀਕੇਡ ਇਹਦੇ ਮੂਹਰੇ ਨਹੀਂ ਅੜੂਗਾ, ਜਦੋਂ ਚੱਲ ਪਿਆ ਇਹ ਫੇਰ ਤਾਂ ਜਿੱਤ ਪ੍ਰਾਪਤ ਕਰਕੇ ਹੀ ਮੁੜਾਂਗੇ। ਕੈਮਰਾ ਪਰਸਨ ਜਸ਼ਨ ਦੇ ਨਾਲ ਮੈਂ ਮਨਦੀਪ ਜੋਤ, shambhu border.